ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਪਰ ਬਦਲਾ ਲਏ ਤੋਂ ਵੀ ਮੁੱਕਣੀ ਨਾ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਅੱਜ ਦੇ ਸਾਂਝੇ ਸੰਘਰਸ਼ ਦੇ ਵਿੱਚ Technical Service Union Powercom Outsourced Coordination Committee ਦੇ ਬੈਨਰ ਹੇਠ ਪੁੱਜੇ ਸਾਥੀਓ, ਅੱਜ ਪੰਜਾਬ ਦੀ ਸਰਕਾਰ ਅਤੇ ਬੋਰਡ ਦੀ ਮੈਨੇਜਮੈਂਟ ਤੇ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਦੀ ਚੁਣੌਤੀ ਦੇ ਰਹੇ ਹੋ ਕਿ ਜਿਹੜਾ ਬਿਜਲੀ ਅਦਾਰੇ ਦੇ ਅੰਦਰ ਤੁਸੀਂ ਨਿੱਜੀਕਰਨ ਦੀ ਪਾਲਿਸੀ ਲਾਗੂ ਕਰ ਰਹੇ ਹੋ, ਇਸ ਨੂੰ ਅਸੀਂ ਕਿਸੇ ਵੀ ਹਾਲਤ ਬਿਜਲੀ ਅਦਾਰੇ ਦੇ ਅੰਦਰ ਲਾਗੂ ਨਹੀਂ ਹੋਣ ਦੇਵਾਂਗੇ। ਮੇਰੇ ਤੋਂ ਪਹਿਲਾਂ ਬੁਲਾਰੇ ਸਾਰੇ ਨਿੱਜੀਕਰਨ ਦੀ ਨੀਤੀ ਤੇ ਬੋਲ ਕੇ ਗਏ ਆ ਕਿ ਕਿਵੇਂ ਰਾਜ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਸਾਡੇ ਅਦਾਰਿਆਂ ਦੇ ਅੰਦਰ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰ ਰਹੇ ਨੇ। ਲਗਾਤਾਰ ਜਿੱਥੇ ਰੈਗੂਲਰ ਭਰਤੀ ਹੋਣੀ ਚਾਹੀਦੀ ਆ, ਉੱਥੇ ਆਊਟਸੋਰਸਿੰਗ ਰਾਹੀਂ, ਬਾਹਰਲੇ ਵਸੀਲਿਆਂ ਰਾਹੀਂ ਭਰਤੀ ਕਰਵਾਈ ਜਾ ਰਹੀ ਆ। ਜਿਹੜਾ ਇੱਕ ਕੰਮ ਏਲਮ ਦਾ ਸੀ, ਲਾਈਨਮੈਨ ਦਾ ਸੀ, ਫੋਰਮੈਨ ਦਾ ਸੀ, ਉਹ ਕੰਮ ਐਸਟੀਮੇਟ ਬਣਾ ਕੇ ਬਾਹਰਲੇ ਵਸੀਲਿਆਂ ਰਾਹੀਂ ਕੰਮ ਕਰਵਾਇਆ ਜਾ ਰਿਹਾ ਤੇ ਹੌਲੀ ਹੌਲੀ ਕਰਕੇ ਜਿੱਥੇ ਇਸ ਬਿਜਲੀ ਖੇਤਰ ਨੂੰ ਦੋ ਹਜ਼ਾਰ ਤਿੰਨ ਤੋਂ ਲੈ ਕੇ ਦਸ ਦੋ ਹਜ਼ਾਰ ਦਸ ਤੱਕ ਸੱਤ ਸਾਲ ਬਚਾ ਕੇ ਰੱਖਿਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਦਸ ਤੋਂ ਬਾਅਦ ਬਿਜਲੀ ਬੋਰਡ ਦਾ ਭੋਗ ਪਾ ਦਿੱਤਾ, ਜਿੱਥੇ ਗੇਟਾਂ ਦੇ ਅੱਗੇ ਲਿਖਿਆ ਸੀ ਪੰਜਾਬ ਰਾਜ ਬਿਜਲੀ ਬੋਰਡ, ਅੱਜ ਲਿਖਿਆ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ। ਤੇ ਉਸ ਨਿੱਜੀਕਰਨ ਦੀ ਮਾਰ ਦੇ ਹੇਠ ਆ ਤੁਹਾਡੇ ਵਿੱਚ ਬੈਠੇ ਨੇ ਠੇਕੇ ਤੇ ਲੱਗੇ ਵੱਖ-ਵੱਖ ਤਰ੍ਹਾਂ ਦੇ ਆਊਟਸੋਰਸ ਠੇਕਾ ਮੁਲਾਜ਼ਮ। ਕੋਈ ਸੀਐਚਬੀ ਰਾਹੀਂ ਭਰਤੀ ਕਰਤਾ, ਕੋਈ ਹਾਈਡਲ ਪ੍ਰੋਜੈਕਟ ਤੇ ਭਰਤੀ ਕਰਤਾ, ਕੋਈ ਪੈਸਕੋ ਰਾਹੀਂ ਭਰਤੀ ਕਰਤਾ, ਕੋਈ ਮੀਟਰ ਰੀਡਰ ਰਾਹੀਂ ਭਰਤੀ ਕਰਤਾ। ਤੇ ਇਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਇਹਨਾਂ ਨੂੰ ਕੋਈ ਬੌਲੀ ਤਨਖਾਹ ਨਹੀਂ ਮਿਲਦੀ, ਬਹੁਤ ਘੱਟ ਨਿਗੁਣੀ ਤਨਖਾਹ ਤੇ ਕੰਮ ਕਰ ਰਹੇ ਆ।
ਤੇ ਆ ਬਿਜਲੀ ਕਾਮੇ, ਸੀਐਚਬੀ ਕਾਮੇ, ਇਹਨਾਂ ਦੀਆਂ ਹਰ ਰੋਜ਼ ਬਿਜਲੀ ਦਾ ਕਰੰਟ ਲਾ ਕੇ ਭਰਾਵੋ ਮੌਤਾਂ ਹੋ ਰਹੀਆਂ ਤੇ ਮੌਤਾਂ, ਇਹਨਾਂ ਨੂੰ ਕੋਈ ਨੌਕਰੀ ਦੀ ਗਾਰੰਟੀ ਨਹੀਂ, ਕੋਈ ਪੈਨਸ਼ਨ ਦੀ ਗਾਰੰਟੀ ਨਹੀਂ। ਜੇ ਇਸ ਗੱਲ ਨੂੰ ਲੈ ਕੇ ਇੱਥੋਂ ਦੀ ਬੋਰਡ ਦੀ ਮੈਨੇਜਮੈਂਟ ਦੇ ਨਾਲ, ਇੱਥੋਂ ਦੀ ਸਰਕਾਰ ਦੇ ਨਾਲ ਅਸੀਂ ਲਗਾਤਾਰ ਲੜ ਰਹੇ ਹਾਂ, ਪਰ ਇੱਕ ਗੱਲ ਭਰਾਵੋ, ਅਸੀਂ ਗੱਲ ਇਹ ਸਿੱਖੀ ਹੈ ਕਿ ਜੇ ਲੜਾਂਗੇ, ਜੇ ਸੰਘਰਸ਼ ਕਰਾਂਗੇ ਤਾਂ ਕੁਝ ਹਾਸਲ ਕਰ ਲਾਂਗੇ। ਜੇ ਅਸੀਂ ਨਹੀਂ ਲੜਦੇ, ਆ ਜਿਹੜਾ ਸਾਡਾ ਮਿਲਿਆ ਹੋਇਆ ਰੁਜ਼ਗਾਰ ਹੈ, ਇਹ ਵੀ ਸਾਡੇ ਹੱਥੋਂ ਖੁੱਸ ਜਾਣਾ ਹੈ। ਆ ਸੀਐਚਬੀ ਵਾਲੇ ਬੈਠੇ ਆ, ਜਦੋਂ ਜਥੇਬੰਦੀ ਨਹੀਂ ਸੀ, ਪੰਜ ਲੱਖ ਰੁਪਇਆ ਮਿਲਦਾ ਸੀ ਸਿਰਫ ਜੇ ਕਰੰਟ ਲਾ ਕੇ ਮੌਤ ਹੋ ਜਾਂਦੀ ਸੀ। ਤੇ ਜੇ ਲੜੇ ਆ, ਅੱਜ ਗਰੰਟੀ ਕਰਾਈ ਆ ਤੀਹ ਲੱਖ ਰੁਪਇਆ ਜਿੰਨਾ ਰੈਗੂਲਰ ਨੂੰ ਮਿਲੂ, ਓਨਾ ਹੀ ਠੇਕੇ ਵਾਲੇ ਨੂੰ ਮਿਲਣ ਲੱਗ ਗਿਆ। ਤਨਖਾਹ ਮਿਲਦੀ ਸੀ, ਠੇਕੇਦਾਰ ਲੁੱਟ ਕਰਦਾ ਸੀ। ਅੱਜ ਜੋ ਕਾਨੂੰਨ ਇਹਨਾਂ ਨੇ ਚਾਹੇ ਆਪਾਂ ਕਾਨੂੰਨ ਨੂੰ ਮੰਨਦੇ ਨਹੀਂ, ਪਰ ਅੱਜ ਜਦੋਂ ਲੜ ਰਹੇ ਆ ਤਾਂ ਪਾਲਿਸੀਆਂ ਤਿਆਰ ਕਰ ਰਹੇ ਆ ਵੀ ਅਸੀਂ ਤੁਹਾਡੀ ਦਸ ਪਰਸੈਂਟ ਤਨਖਾਹ ਵਧਾਤੀ, ਅਸੀਂ ਤੁਹਾਨੂੰ ਕੱਚੀ ਨੌਕਰੀ ਦੇਤੀ ਜੇ ਕਰੰਟ ਲਾ ਕੇ ਮੌਤ ਹੋ ਗਈ। ਅੱਜ ਜੇ ਲੜ ਰਹੇ ਆ ਤਾਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਹੈਂਕੜ ਕਰਦਾ ਹੈ, ਜਿਹੜਾ ਕਹਿੰਦਾ ਮੈਂ ਬਹਿ ਨਹੀਂ ਸਕਦਾ, ਮੇਰੇ ਕੋਲ ਟਾਈਮ ਨਹੀਂ, ਪਰ ਜਦੋਂ ਲੋਕ ਧਾਰ ਲੈਣ, ਜਦੋਂ ਲੋਕ ਇਹ ਕਹਿ ਦੇਣ ਵੀ ਮੁੱਖ ਮੰਤਰੀ ਸਾਹਿਬ ਤੈਨੂੰ ਅਸੀਂ ਬਿਠਾਉਣਾ ਜਾਣਦੇ ਆ, ਤੈਨੂੰ ਆਪਣੀ ਗੱਲ ਕਹਾਉਣਾ ਜਾਣਦੇ ਆ, ਤਾਂ ਇਹ ਵੀ ਤੁਸੀਂ ਮੁੱਖ ਮੰਤਰੀ ਦੇ ਟੇਬਲ ਤੇ ਗੱਲ ਰੱਖੀ ਹੈ। ਜਿਹੜਾ ਇਹਨਾਂ ਦਾ ਵਿੱਤ ਮੰਤਰੀ ਕਹਿੰਦਾ, ਜਿਹੜਾ ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਵੀ ਸਾਡਾ ਤਾਂ ਖਜ਼ਾਨਾ ਫੁੱਲ ਆ, ਜਦੋਂ ਮੀਟਿੰਗਾਂ ਹੋਈਆਂ ਤਾਂ ਉਹਨਾਂ ਦੇ ਵਿੱਚ ਰੋਂਦਾ ਹੈ, ਕਹਿੰਦਾ ਸਾਡੇ ਪੱਲੇ ਕੱਖ ਨਹੀਂ। ਪਰ ਭਰਾਵੋ, ਚਾਹੇ ਇਹਨਾਂ ਦੇ ਪੱਲੇ ਕੱਖ ਨਾ ਹੋਵੇ, ਪਰ ਇੱਕ ਗੱਲ ਤੈਅ ਆ ਕਿ ਜੇ ਅਸੀਂ ਸੰਘਰਸ਼ ਕਰਾਂਗੇ ਤਾਂ ਅਸੀਂ ਆਪਦੀ ਮੰਜ਼ਿਲ ਤੱਕ ਲਾਜ਼ਮੀ ਪਹੁੰਚ ਜਾਵਾਂਗੇ। ਆ ਸੀਐਚਬੀ ਵਾਲੇ ਕਾਮਿਆਂ ਦਾ ਟੈਂਡਰ ਆ, ਪਿਛਲੇ ਸਮੇਂ ਦੇ ਵਿੱਚ ਚਾਰ ਸਾਲ ਕੰਪਨੀਆਂ ਕੰਮ ਕਰ ਗਈਆਂ, ਉਹਨਾਂ ਨੇ ਇੰਨੀ ਲੁੱਟ ਮਚਾਈ ਇੱਥੋਂ ਦੀ ਬੋਰਡ ਦੀ ਮੈਨੇਜਮੈਂਟ ਦੇ ਨਾਲ। ਮਹੀਨੇ 'ਚ ਨੂੰ ਚਾਰ ਪੰਜ ਵਾਰ ਮੀਟਿੰਗਾਂ ਹੁੰਦੀਆਂ, ਮੁੱਖ ਮੰਤਰੀ ਨਾਲ ਮੀਟਿੰਗ ਹੁੰਦੀ, ਕਦੇ ਵਿੱਤ ਮੰਤਰੀ ਨਾਲ ਹੁੰਦੀ ਆ। ਲਗਾਤਾਰ ਟੇਬਲਾਂ ਤੇ ਰੱਖਿਆ ਕਰੋੜਾਂ ਅਰਬਾਂ ਰੁਪਏ ਦਾ ਇਹਨਾਂ ਦਾ ਘਪਲਾ। ਤੇ ਅੱਜ ਫੇਰ ਜਿਹੜੀਆਂ ਕੰਪਨੀਆਂ ਪਿਛਲੇ ਸਮੇਂ 'ਚ ਘਪਲੇ ਕਰਕੇ ਗਈਆਂ, ਉਹਨਾਂ ਨੂੰ ਦੁਬਾਰਾ ਫੇਰ ਟੈਂਡਰ ਦੇ ਤੇ। ਕਹਿਣ ਦਾ ਭਾਵ ਭਰਾਵੋ, ਜਦ ਡੰਡਾ ਤੁਸੀਂ ਚੱਕਦੇ ਆ, ਲੜਦੇ ਆ, ਤਾਂ ਇਹਨਾਂ ਨੂੰ ਮਾੜਾ ਮੋਟਾ ਕਹਿਣਾ ਪੈਂਦਾ ਹੈ ਵੀ ਅਸੀਂ ਇਸ ਗੱਲ ਦੀ ਗਰੰਟੀ ਕਰਦੇ ਆ। ਜਿਵੇਂ ਕੱਲ ਸੀਐਚਬੀ ਕੰਮ ਹੈ, ਦੋ ਦਿਨ ਤੋਂ ਕੰਮ ਤੇ ਹੜਤਾਲ ਤੇ ਆ। ਉਹ ਇਸ ਗੱਲ ਦੀ ਮੰਗ ਕਰਦੇ ਸੀ ਵੀ ਸਾਨੂੰ ਡਿਪਾਰਟਮੈਂਟ ਦੇ ਵਿੱਚ ਲਿਓ, ਸਾਡੀ ਇੰਸ਼ੋਰੈਂਸ ਦੀ ਗਰੰਟੀ ਕਰੋ, ਪਾਲਿਸੀ ਬਣਾਓ। ਕੱਲ ਪਤਾ ਲੱਗਿਆ ਵੀ ਕੰਪਨੀ ਨੂੰ ਟੈਂਡਰ ਦੇ ਤੇ ਇੰਸ਼ੋਰੈਂਸ ਕਿਸੇ ਦੀ ਵੀ ਨਹੀਂ, ਕਿਸੇ ਕੰਪਨੀ ਦੀ ਇੰਸ਼ੋਰੈਂਸ ਨਹੀਂ ਹੋਈ ਹੋਈ। ਜਦ ਤੁਸੀਂ ਗੱਲ ਰੱਖੀ ਤਾਂ ਕੱਲ ਸ਼ਾਮ ਨੂੰ ਲਿਖ ਕੇ ਆ ਗਿਆ ਵੀ ਤੁਸੀਂ ਕੰਮ ਕਰੋ, ਤੁਹਾਡੀ ਬੋਰਡ ਮੈਨੇਜਮੈਂਟ ਜ਼ਿੰਮੇਵਾਰੀ ਚੱਕਦੀ ਆ, ਤੁਸੀਂ ਕੰਮ ਕਰੋ। ਕਈਆਂ ਦੀਆਂ ਇੰਸ਼ੋਰੈਂਸਾਂ ਭੇਜਤੀਆਂ ਤੇ ਇਹ ਵੀ ਕਹਿਣ ਲਾਤੇ ਵੀ ਤੁਹਾਡੀ ਅਸੀਂ ਮੁੱਖ ਮੰਤਰੀ ਨਾਲ ਗੱਲ ਕਰਾਉਂਦੇ ਆ। ਪਰ ਸਾਥੀਓ, ਅਸੀਂ ਲੜ ਰਹੇ ਆ, ਅਸੀਂ ਭਿੜ ਰਹੇ ਆ, ਪਰ ਇੱਕ ਗੱਲ ਲੜ ਬੰਨ ਕੇ ਆਈ ਹੈ ਕਿ ਜਦੋਂ ਤੱਕ ਅਸੀਂ ਤਿੱਖਾ ਘੋਲ ਨਹੀਂ ਕਰਦੇ, ਇਹ ਬੋਰਡ ਦੀ ਮੈਨੇਜਮੈਂਟ ਤੇ ਸਰਕਾਰ ਮੰਨਣ ਵਾਲੀ ਨਹੀਂ ਹੈਗੀ। ਇਹ ਲਗਾਤਾਰ ਘੋਲ ਲੜਨੇ ਪੈਣਗੇ। ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦਾ ਸੋਲਾਂ ਦਾ ਇਤਿਹਾਸ ਰਿਹਾ। ਜੇ ਸੋਲਾਂ ਦੇ ਵਿੱਚ ਬਾਦਲ ਦੀ ਸਰਕਾਰ ਨੇ ਕਾਨੂੰਨ ਬਣਾਇਆ ਤਾਂ ਉਹ ਸੌਖਾ ਨਹੀਂ ਸੀ ਬਣਾਇਆ। ਜਿਹੜੇ ਧਰਨੇ 'ਚ ਬੈਠੇ ਸਾਥੀਆਂ ਨੂੰ ਸਾਰਿਆਂ ਨੂੰ ਪਤਾ ਤੁਹਾਨੂੰ ਕਿਵੇਂ ਬਣਾਇਆ। ਅੱਜ ਦਾ ਸਮਾਂ ਇਸ ਗੱਲ ਦੀ ਮੰਗ ਕਰਦਾ ਹੈ ਵੀ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਅੰਦਰ, ਅੱਜ ਜਿਵੇਂ ਤੁਸੀਂ ਵੱਡੀ ਗਿਣਤੀ 'ਚ ਆਏ ਆ, ਸਮਾਂ ਮੰਗ ਕਰਦਾ ਹੈ ਵੀ ਪਰਿਵਾਰਾਂ ਤੇ ਬੱਚਿਆਂ ਸਮੇਤ ਆਪਾਂ ਨੂੰ ਲੜਨਾ ਪੈਣਾ। ਅੱਜ ਅਸੀਂ ਮੰਗ ਕੀਤੀ ਸੀਗੀ ਜਥੇਬੰਦੀਆਂ ਵੱਲੋਂ ਤੁਹਾਤੋਂ ਵੀ ਅਸੀਂ ਇੱਥੇ ਬੱਚਾ ਬੱਚਾ ਝੋਕਣਾ, ਪਰ ਅੱਜ ਇਸ ਗੱਲ ਦੀ ਭਰਾਵੋ ਘਾਟ ਰਹੀ ਹੈ, ਇਹ ਗੱਲ ਦੀ ਕਮੀ ਰਹੀ ਹੈ। ਇਸ ਕਮੀ ਨੂੰ ਆਪਾਂ ਨੂੰ ਦੂਰ ਕਰਨਾ ਪਊਗਾ। ਸੋਲਾਂ ਤੋਂ ਲੜਦੇ ਆ ਰਹੇ ਆ। ਜੇ ਛਾਂਟੀਆਂ ਰੁਕੀਆਂ, ਜੇ ਮਾੜੀ ਮੋਟੀ ਤਨਖਾਹ ਵਧੀ ਆ, ਆ ਪਰਿਵਾਰ ਬੈਠੇ ਆ, ਜੇ ਤੁਸੀਂ ਪਰਿਵਾਰ ਕੱਢੇ, ਬੱਚੇ ਲਿਆਏ ਤਾਂ ਰੁਜ਼ਗਾਰ ਬਚਿਆ, ਨਹੀਂ ਤਾਂ ਤੁਹਾਡੇ ਸਾਹਮਣੇ ਉਹ ਵੱਡੇ ਵੱਡੇ ਧਨਾਢ ਕੰਪਨੀਆਂ ਨੂੰ ਫੈਸਲਾ ਕਰੀ ਜਾਂਦੇ ਆ। ਕੱਲ ਮੀਟਿੰਗ ਹੋਈ, ਪਹਿਲਾਂ ਵੀ ਮੀਟਿੰਗਾਂ ਹੋਈਆਂ, ਇੱਕ ਗੱਲ ਕਹਿੰਦੇ ਆ ਕਹਿੰਦੇ ਅਸੀਂ ਨਿੱਜੀਕਰਨ ਨਹੀਂ ਕਰਦੇ। ਕੱਲ ਦੀ ਮੀਟਿੰਗ 'ਚ ਵੀ ਕਿਹਾ, ਪਹਿਲਾਂ ਮੀਟਿੰਗਾਂ ਹੋਈਆਂ ਉਦੋਂ ਵੀ ਕਿਹਾ। ਅਸੀਂ ਇਹ ਗੱਲ ਕਹੀ, ਜੇ ਤੁਸੀਂ ਨਿੱਜੀਕਰਨ ਨਹੀਂ ਕਰਦੇ, ਤੁਸੀਂ ਸੱਚਮੁੱਚ ਨਹੀਂ ਕਰਦੇ, ਫਿਰ ਤੁਸੀਂ ਬਿਜਲੀ ਕਾਨੂੰਨ ਦੋ ਹਜ਼ਾਰ ਤਿੰਨ ਲਾਗੂ ਕਰੋ। ਬਿਜਲੀ ਬੋਰਡ ਦਾ ਜਿਹੜਾ ਤੁਸੀਂ ਕਾਨੂੰਨ ਦੋ ਹਜ਼ਾਰ ਦਸ ਦੇ ਵਿੱਚ ਬਿਜਲੀ ਬੋਰਡ ਨੂੰ ਤੋੜਿਆ, ਵੀਹ ਸੌ ਬਾਈ ਦੇ ਵਿੱਚ ਬਿਜਲੀ ਕਾਨੂੰਨ ਤੁਸੀਂ ਲਾਗੂ ਕੀਤਾ ਹੈ, ਲਿਆਓ ਸਾਨੂੰ ਲਿਖ ਕੇ ਦੇ ਦਿਓ ਵੀ ਅਸੀਂ ਆਹ ਕਾਨੂੰਨ ਨੂੰ ਤੋੜਦੇ ਹਾਂ, ਬਿਜਲੀ ਬੋਰਡ ਨੂੰ ਅਸੀਂ ਬਹਾਲ ਕਰਦੇ ਹਾਂ, ਫਿਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਵੀ ਤੁਸੀਂ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਕਰਦੇ। ਤੁਸੀਂ ਤਾਂ ਸਾਰਾ ਕੁਝ ਪ੍ਰਾਈਵੇਟ ਕਰ ਰਹੇ ਹੋ, ਤੁਸੀਂ ਤਾਂ ਸਾਰਾ ਕੁਝ ਵੇਚ ਰਹੇ ਹੋ, ਤੁਸੀਂ ਤਾਂ ਲੁੱਟ ਰਹੇ ਹੋ, ਕੁੱਟ ਰਹੇ ਹੋ। ਕਿਹੜੀ ਗੱਲ ਤੇ ਤੁਹਾਡਾ ਯਕੀਨ ਕਰ ਲਈਏ ਬਾਈ? ਕੱਲ ਤੁਸੀਂ ਬਿਠਾਇਆ ਪ੍ਰਬੰਧਕੀ ਡਾਇਰੈਕਟਰ, ਉਹ ਸਿਰਫ ਮਿੱਠੀਆਂ ਗੋਲੀਆਂ ਦੇਣ ਨੂੰ ਤੁਸੀਂ ਬਿਠਾਇਆ ਸੀ। ਅਸੀਂ ਮੀਟਿੰਗ ਵਿੱਚ ਵੀ ਕਿਹਾ ਵੀ ਡਾਇਰੈਕਟਰ ਸਾਹਿਬ, ਤੁਸੀਂ ਦੇਣ ਨੂੰ ਕੁਝ ਨਹੀਂ ਬੈਠੇ, ਤੁਸੀਂ ਮਿੱਠੀਆਂ ਗੋਲੀਆਂ ਦੇ ਰਹੇ ਹੋ। ਅਸੀਂ ਤੁਹਾਡੀ ਮਿੱਠੀਆਂ ਗੋਲੀਆਂ ਤੇ ਯਕੀਨ ਨਹੀਂ ਕਰਦੇ। ਅਸੀਂ ਧਰਨਾ ਪੋਸਟਪੋਨ ਨਹੀਂ ਕਰਦੇ, ਧਰਨਾ ਲੱਗੂਗਾ। ਤੇ ਦੂਜੀ ਗੱਲ ਇੱਕ ਹੋਰ, ਇੱਥੋਂ ਦੀ ਬੋਰਡ ਮੈਨੇਜਮੈਂਟ ਇਹ ਗੱਲ ਦਾ ਭੁਲੇਖਾ ਕੱਢ ਲਵੇ ਵੀ ਸਾਡੇ ਕਿਸੇ, ਜਿਵੇਂ ਤੁਸੀਂ ਕਹਿੰਦੇ ਆ ਤੁਹਾਡੇ ਐਕਸ਼ਨ ਵੀ ਹਾਈਡਲ ਪ੍ਰੋਜੈਕਟ ਵਾਲਿਆਂ ਨੂੰ ਘਰਾਂ ਨੂੰ ਤੋਰ ਦਵਾਂਗੇ, ਬਾਈ ਤੁਸੀਂ ਘਰਾਂ ਨੂੰ ਤੋੜ ਕੇ ਦਿਖਾਇਓ, ਤੁਸੀਂ ਘਰਾਂ ਨੂੰ ਕੱਢ ਕੇ ਦਿਖਾਇਓ। ਅਸੀਂ ਹਿੱਕਾ ਤਾਣ ਕੇ ਲੜਾਂਗੇ, ਆਖਰੀ ਦਮ ਤੱਕ ਲੜਾਂਗੇ, ਜਦੋਂ ਤੱਕ ਸਾਡੀ ਜਿੱਤ ਨਹੀਂ ਨਾ ਹੁੰਦੀ, ਜਦੋਂ ਤੱਕ ਨਿੱਜੀਕਰਨ ਦੀ ਪਾਲਿਸੀ ਰੱਦ ਨਹੀਂ ਹੁੰਦੀ, ਜਦੋਂ ਤੱਕ ਆ ਬੈਠੇ ਠੇਕੇ ਵਾਲੇ ਰੈਗੂਲਰ ਨਹੀਂ ਹੁੰਦੇ, ਉਦੋਂ ਤੱਕ ਲੜਾਂਗੇ। ਤੁਹਾਡਾ ਸੀਐਮਡੀ ਕਹਿੰਦਾ ਸੀ ਮੀਟਿੰਗ 'ਚ, ਕਹਿੰਦਾ ਜਾਓ ਮੀਟਿੰਗ ਸੇ ਹਮ ਕਾਮ ਚਲਾ ਲੈਂਗੇ। ਅਸੀਂ ਵੀ ਬੋਲੇ ਵੀ ਕੋਈ ਬਾਤ ਨਹੀਂ, ਆਪ ਚਲਾ ਲਓ। ਤੇ ਨੌਂ ਦਿਨ ਦੀ ਹੜਤਾਲ ਕੀਤੀ ਹੈ ਤੇ ਭਰਾਵੋ ਤੁਸੀਂ ਚੀਕਾਂ ਮਰਾਤੀਆਂ ਸਰਕਾਰ ਦੀਆਂ। ਉਹੀ ਸਰਕਾਰ ਇਹ ਕਹਿਣ ਲਾਤੀ ਵੀ ਯਾਰ ਤੁਹਾਡੇ ਬਿਨਾਂ ਕੰਮ ਨਹੀਂ ਚੱਲਦਾ। ਇਸ ਕਰਕੇ ਲੋਕਾਂ ਤੋਂ ਵੱਡੀ ਤਾਕਤ ਨਹੀਂ ਹੈ, ਤੁਸੀਂ ਲੋਕ ਵੱਡੇ ਹੋ, ਸਰਕਾਰ ਤੁਹਾਡੇ ਤੋਂ ਛੋਟੀ ਹੈ। ਸਰਕਾਰ ਨੂੰ, ਭਗਵੰਤ ਮਾਨ ਨੂੰ, ਮੋਦੀ ਨੂੰ ਇਸ ਗੱਲ ਦਾ ਭਰਮ ਹੈ ਵੀ ਸਾਤੋਂ ਵੱਡਾ ਨਹੀਂ ਕੋਈ, ਪਰ ਉਹਨਾਂ ਨੂੰ ਇਹ ਗੱਲ ਦਾ ਭੁਲੇਖਾ ਹੈ ਵੀ ਉਹਨਾਂ ਤੋਂ ਵੱਡੇ ਆ ਲੋਕ ਬੈਠੇ ਆ, ਤੇ ਜੇ ਲੋਕ ਤਖਤ ਤੇ ਬਿਠਾਉਣਾ ਜਾਣਦੇ ਆ ਤਾਂ ਤਖਤ ਤੇ ਲਾਹੁਣਾ ਵੀ ਜਾਣਦੇ ਆ। ਤੇ ਇੱਥੋਂ ਦਾ ਕੈਪਟਨ ਆ ਸਾਹਮਣੇ ਸੀ ਉਹਦਾ ਮਹਿਲ, ਜਿਹੜਾ ਕਹਿੰਦਾ ਸੀ ਮੈਨੂੰ ਕੋਈ ਲਾਹ ਨਹੀਂ ਸਕਦਾ, ਤੇ ਲੋਕਾਂ ਨੇ ਟੋਕਰੀ ਦੇ ਵਿੱਚ ਪਾ ਕੇ ਸਿੱਟਤਾ, ਅੱਜ ਕੋਈ ਪੁੱਛਦਾ ਨਹੀਂ। ਆ ਸੁਖਬੀਰ ਬਾਦਲ ਵਰਗਿਆਂ ਨੂੰ ਕੋਈ ਪੁੱਛਦਾ ਨਹੀਂ। ਇਸ ਕਰਕੇ ਭਰਾਵੋ, ਤੁਹਾਡੀ ਚੜ੍ਹਤ ਤਾਂ ਹੈ ਜੇ ਤੁਸੀਂ ਲੜਦੇ ਆ, ਤੁਹਾਡੀ ਚੜ੍ਹਤ ਤਾਂ ਹੈ ਜੇ ਤੁਸੀਂ ਪੋਲੀਟੀਕਲ ਪਾਰਟੀਆਂ ਦੇ ਮਗਰ ਪਿੱਛੇ ਨਹੀਂ ਘੁੰਮਦੇ। ਇਸ ਕਰਕੇ ਤਕੜੇ ਹੋ ਕੇ ਲੜੋ। ਤੇ ਮੈਂ ਸੀਐਚਬੀ ਵਾਲਿਆਂ ਨੂੰ ਵੀ ਬੇਨਤੀ ਕਰਦਾ, ਜੋ ਵੀ ਜਥੇਬੰਦੀ ਦੀ ਕਾਲ ਆਊਗੀ ਉਹਨੂੰ ਮੇਰੇ ਭਰਾਵੋ ਸਿਰ ਮੱਥੇ ਪ੍ਰਵਾਨ ਕਰ ਲਿਓ ਤੇ ਆਪਾਂ ਲੜਾਂਗੇ, ਤਕੜੇ ਹੋ ਕੇ ਲੜਾਂਗੇ, ਆਖਰੀ ਦਮ ਤੱਕ ਲੜਾਂਗੇ ਤੇ ਜਿੱਤ ਦਾ ਪਰਚਮ ਲਹਿਰਾ ਕੇ ਹਟਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।